ਅੱਜ ਆਪਾਂ ਤੁਹਾਨੂੰ ਨਾ ਇੱਕ ਸਿੰਪਲ ਜਿਹੇ ਕੱਪੜੇ ਦਾ ਡਿਜ਼ਾਇਨ ਦਿਖਾਉਣੇ ਆ ਪਾ ਕੇ ਫਰਾਕ ਦਾ। ਦੇਖੋ ਕਿੱਡਾ ਸੋਹਣਾ ਲੱਗਦਾ। ਦੇਖੋ ਇਹ ਸਿੰਪਲ ਸੂਟ ਸੀ, ਯਾਨੀ ਕਿ ਇਹ ਸਿੰਪਲ ਕੱਪੜਾ ਸੀ, ਸਿਰਫ ਤਿੰਨ ਮੀਟਰ ਕੱਪੜਾ ਸੀ ਇਹ। ਤਿੰਨ ਮੀਟਰ ਕੱਪੜੇ 'ਚ ਦੇਖੋ ਆਪਾਂ ਨੇ ਇਸ ਤਰੀਕੇ ਨਾਲ ਫਰਾਕ ਤਿਆਰ ਕੀਤੀ ਹੈ। ਬਹੁਤ ਸੋਹਣੀ ਲੈਸ ਲਾ ਕੇ ਤਿਆਰ ਹੋਈ ਹੈਗੀ। ਤੇ ਇਹ ਇੱਕ ਮੋਤੀਆਂ ਵਾਲੀ ਲੈਸ ਲਾਈ ਹੈ, ਇੱਕ ਚੌੜੀ ਲੈਸ ਲਾਤੀ। ਦੋਨੇ ਲੈਸਾਂ ਲਾ ਕੇ ਆਪਾਂ ਨੇ ਸੂਟ ਤਿਆਰ ਕੀਤੀ ਹੈ, ਫਰਾਕ ਤਿਆਰ ਕੀਤੀ ਆ। ਤੇ ਗਲੇ ਤੇ ਲਾਤੇ ਲਟਕਣ, ਦੇਖੋ ਇਹ ਲਟਕਣ ਆ। ਗਲੇ ਦੇ ਉੱਪਰ ਪੈਚ ਉਲਟਾ ਕੇ ਨਾ ਆਪਾਂ ਨੇ ਇਹ ਲੈਸ ਬਰੀਕ ਵਾਲੀ ਪਾਤੀ। ਦੇਖੋ ਕਿੱਡੀ ਸੋਹਣੀ ਫਰਾਕ ਲੱਗ ਰਹੀ ਹੈ ਇਹ ਦੇਖੋ। ਤੇ ਕਮਰ ਤੇ ਕੱਲੀ ਆਪਾਂ ਨੇ ਬਰੀਕ ਮੋਤੀਆਂ ਵਾਲੀ ਲੈਸ ਲਾਈ ਹੈਗੀ। ਤੇ ਇਸ ਤਰੀਕੇ ਨਾਲ ਦੇਖੋ ਇਹ ਸਾਰੀ ਆਪਾਂ ਨੇ ਫਰਾਕ ਤਿਆਰ ਕੀਤੀ ਹੈ ਲੈਸ ਲਾ ਕੇ। ਸਿਰਫ ਤਿੰਨ ਮੀਟਰ ਕੱਪੜੇ 'ਚੋਂ ਇਹ ਜਿਹੜੀ ਫਰਾਕ ਤਿਆਰ ਹੋਈ ਹੈਗੀ। ਪਲੇਨ ਜੇ ਸੂਟ ਨੂੰ ਆਪਾਂ ਲੈਸਾਂ ਲਾ ਕੇ ਬਹੁਤ ਸੋਹਣੀ ਡਰੈਸ ਤਿਆਰ ਕਰ ਸਕਦੇ ਆਂਗੇ। ਤੇ ਜਿਹੜੀ ਆਪਾਂ ਨੇ ਅੱਜ ਇਹ ਤੁਹਾਨੂੰ ਦਿਖਾਈ ਆ, ਇਸ ਚੈਨਲ ਤੇ ਦੇਖੋ ਤੁਹਾਨੂੰ ਡਿਜ਼ਾਈਨ ਹੀ ਦਿਖਾਇਆ ਕਰਾਂਗੇ। ਡਿਜ਼ਾਈਨ ਦੇਖੋ ਕਿੱਡਾ ਸੋਹਣਾ ਡਿਜ਼ਾਈਨ ਪਿਆ ਗਾ ਲੈਸਾਂ ਲਾ ਕੇ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ।